ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਅੱਜ ਦੇ ਇਸ ਅੰਗਰੇਜ਼ੀ ਸੈਸ਼ਨ ਦੇ ਵਿੱਚ ਅੱਜ ਅਸੀਂ ਸਿੱਖਣ ਜਾ ਰਹੇ ਹਾਂ ਜੀ ਪੰਜਾਬੀ ਤੋਂ ਅੰਗਰੇਜ਼ੀ ਐਂਟੋਨੀਮਸ, ਭਾਵ ਵਿਰੋਧੀ ਸ਼ਬਦ। ਤੋਂ ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਜੀ ਵੱਡਾ, ਲਾਰਜ, ਤੇ ਇਹਦਾ ਜੇ ਵਿਪਰੀਤ ਜਾਂ ਉਲਟ ਕਰੀਏ ਆਪਾਂ, ਐਂਟੋਨੀਮਸ ਵਿਰੋਧੀ ਸ਼ਬਦ ਹੋ ਗਿਆ ਸਮਾਲ, ਛੋਟਾ। ਭੁੱਲਣਾ ਫੋਰਗੇਟ, ਰਿਮੈਂਬਰ ਯਾਦ ਰੱਖਣਾ। ਰਵਾਨਗੀ ਜਾਂ ਜਿੱਥੇ ਕਹਿੰਦੇ ਵੀ ਜਾਣਾ, ਚਲੇ ਜਾਣਾ, ਡਿਪਾਰਚਰ, ਅਰਾਈਵਲ ਆਉਣਾ, ਆਗਮਨ ਵੀ ਕਹਿ ਦਿੰਦੇ ਆਪਾਂ। ਹੇਠਾਂ ਬਿਲੋ, ਬਾਟਮ ਵੀ ਹੇਠਾਂ ਹੁੰਦਾ ਜੀ। ਅਬੱਬ ਉੱਪਰ ਤੇ ਔਨ ਵੀ ਉੱਪਰ ਹੁੰਦਾ। ਨੈਕਸਟ ਜੀ ਧੁੰਦ ਵਾਲਾ ਦਿਨ ਜੇਕਰ ਆਪਾਂ ਗੱਲ ਕਰੀਏ ਸਨੀ, ਤੇ ਜੇਕਰ ਬੱਦਲਵਾਈ ਹੋਵੇ ਥੋੜ੍ਹੀ ਹੈ ਨਾ ਅਸਮਾਨ ਦੇ ਵਿੱਚ ਤਾਂ ਕਲਾਊਡੀ। ਨੈਕਸਟ ਹੈ ਜੀ ਮੁਰੰਮਤ, ਰਿਪੇਅਰ, ਡੈਮੇਜ ਨੁਕਸਾਨ। ਗੰਦਾ ਹੇਸਟੀ, ਨਾਈਸ ਵਧੀਆ, ਨਾਈਸ ਇਹ ਆਪਾਂ ਗੁੱਡ ਵੀ ਕਹਿ ਸਕਦੇ ਹਾਂ, ਤੇ ਜਿਹੜਾ ਗੰਦਾ ਹੁੰਦਾ ਉਹ ਡਰਟੀ ਵੀ ਕਿਹਾ ਜਾਂਦਾ ਹੈ। ਨੈਕਸਟ ਹੈ ਜੀ ਤੇਜ਼, ਫਾਸਟ, ਸਲੋ ਹੌਲੀ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ, ਸਮਝ ਵੀ ਆ ਗਿਆ ਹੋਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਤੇ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।